ਤੁਹਾਡਾ ਨਾਮ ਕੀ ਹੈ ਤੇ ਕਿਹੜੀ ਯੂਨੀਅਨ ਹੈ? ਅੱਜ ਤੁਸੀਂ ਕਿਉਂ ਪੁਤਲਾ ਫੂਕਿਆ?
ਮੇਰਾ ਨਾਮ ਅਤਿੰਦਰਪਾਲ ਸਿੰਘ ਹੈ, ਕਨਵੀਨਰ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ। ਸਾਡਾ ਇਹ ਫਰੰਟ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਪੁਰਾਣੀ ਪੈਨਸ਼ਨ ਦੀ ਮੰਗ ਨੂੰ ਲੈ ਕੇ ਸਟਰਗਲ ਕਰ ਰਿਹਾ ਹੈ। ਅਸੀਂ 1 ਅਕਤੂਬਰ ਤੋਂ ਸੰਗਰੂਰ ਦੇ ਵਿੱਚ ਮੋਰਚਾ ਲਾ ਕੇ ਬੈਠੇ ਹਾਂ। ਇਹ ਮੋਰਚਾ 1 ਤਰੀਕ ਤੋਂ ਲੈ ਕੇ 3 ਤਰੀਕ ਤੱਕ ਚੱਲਣਾ ਹੈ, ਜਿਹਦਾ ਅੱਜ ਦੂਜਾ ਦਿਨ ਸੀ। ਕੱਲ੍ਹ ਅਸੀਂ ਸੰਗਰੂਰ ਸ਼ਹਿਰ ਦੇ ਵਿੱਚ ਅਸੀਂ ਕਿਸ ਮੰਗ ਨੂੰ ਲੈ ਕੇ, ਸਾਡੀਆਂ ਮੰਗ ਕੀ ਹੈ, ਪੁਰਾਣੀ ਪੈਨਸ਼ਨ ਕੀ ਹੈ, ਉਸ ਦੇ ਲਈ ਲੋਕਾਂ ਦੇ ਵਿੱਚ ਆਪਦੀ ਗੱਲ ਲੈ ਕੇ ਜਾਣ ਲਈ ਅਸੀਂ ਸ਼ਹਿਰ 'ਚ ਮਸ਼ਾਲ ਮਾਰਚ ਕੱਢਿਆ ਸੀ। ਤੇ ਅੱਜ ਦੂਜੇ ਦਿਨ ਅਸੀਂ ਮੋਰਚੇ ਤੋਂ ਇੱਥੇ ਮਾਰਚ ਕਰਕੇ ਮੁੱਖ ਮੰਤਰੀ ਦੀ ਜਿਹੜੀ ਇੱਥੇ ਰਿਹਾਇਸ਼ ਹੈ, ਅਸੀਂ ਉਸ ਰਿਹਾਇਸ਼ ਦੇ ਅੱਗੇ ਇੱਕ 15 ਫੁੱਟ ਦਾ ਵੱਡਾ ਤਿੰਨ ਮੂੰਹ ਵਾਲਾ ਇੱਕ ਪੁਤਲਾ ਬਣਾਇਆ, ਜਿਹਦੇ ਤੇ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਚੀਮਾ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ, ਉਹਨਾਂ ਦੇ ਮਖੌਟੇ ਲਾ ਕੇ ਇੱਕ ਸੰਕੇਤਕ ਰੂਪ ਦੇ ਵਿੱਚ ਜਿਹੜਾ ਇੱਕ ਇਸ ਪੁਤਲੇ ਨੂੰ ਅਸੀਂ ਫੂਕਿਆ। ਤਾਂ ਅਸੀਂ ਤਾਂ ਅੱਜ ਦੁਸਹਿਰਾ ਮਨਾ ਚੁੱਕੇ ਹਾਂ। ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਮੁਲਾਜ਼ਮਾਂ ਨਾਲ ਇੱਕ ਵੱਡਾ ਵਾਅਦਾ ਇਹ ਕੀਤਾ ਜਾਂ ਉਹਨਾਂ ਦੀਆਂ ਵੋਟਾਂ ਦਾ ਇੱਕ ਸਿਆਸੀ ਲਾਹਾ ਲੈਣ ਲਈ ਕਿ ਅਸੀਂ ਪੁਰਾਣੀ ਪੈਨਸ਼ਨ ਦੀ ਮੰਗ ਦਾ ਸਮਰਥਨ ਕਰਦੇ ਹਾਂ। ਮੁਲਾਜ਼ਮਾਂ ਨੇ ਵੀ ਇਹਨਾਂ ਨੂੰ ਵੱਡਾ ਹੁੰਗਾਰਾ ਭਰਿਆ। 18 ਨਵੰਬਰ 2022 ਨੂੰ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਕੀਤਾ ਤੇ ਇਹ ਕਹਿ ਲਿਆ ਕਿ ਅਸੀਂ ਇਸ ਦਾ ਇਹ ਕਿਵੇਂ ਲਾਗੂ ਕਰਨਾ ਹੈ, ਆਉਣ ਵਾਲੇ ਸਮੇਂ 'ਚ ਇਸ ਨੂੰ ਲਾਗੂ ਕੀਤਾ ਜਾਊ। ਪਰ ਸਰਕਾਰ ਦਾ ਅੱਧਾ ਕਾਰਜਕਾਲ ਪੂਰਾ ਹੋਣ ਦੇ ਬਾਵਜੂਦ ਹਜੇ ਤੱਕ ਇਹਨਾਂ ਦਾ ਨੋਟੀਫਿਕੇਸ਼ਨ ਹਵਾ 'ਚ ਲਟਕਿਆ ਹੋਇਆ, ਉਹਦੇ ਜ਼ਮੀਨ ਦੇ ਉੱਤੇ ਕੋਈ ਪੈਰ ਨਹੀਂ ਹੈ। ਇਸ ਕਰਕੇ ਅੱਧਾ ਸਮਾਂ ਸਰਕਾਰ ਨੇ ਨੋਟੀਫਿਕੇਸ਼ਨ ਕਹਿ ਕੇ ਲੰਘਾ ਲਿਆ, ਅੱਧਾ ਇਸ ਗੱਲ ਨੂੰ ਕਰ ਰਹੇ ਹਾਂ ਐਂ ਕਹਿ ਕੇ ਲੰਘ ਜਾਣਾ ਹੈ। ਤਾਂ ਇਹਦਾ ਮਤਲਬ ਤਾਂ ਇਹ ਹੈ ਕਿ ਲੋਕਾਂ ਦੇ ਨਾਲ 5 ਸਾਲ 'ਚ ਇੱਕ ਵੱਡਾ ਧੋਖਾ ਜਿਹੜਾ ਉਹ ਹੋਣ ਜਾ ਰਿਹਾ ਹੈ। ਅਸੀਂ ਉਹਦੇ ਖਿਲਾਫ ਇੱਕ ਪੂਰੀ ਪਿਛਲੇ ਡੇਢ ਦੋ ਮਹੀਨਿਆਂ ਤੋਂ ਇੱਕ ਮੁਹਿੰਮ ਜਿਹੜੀ ਪੰਜਾਬ ਦੇ ਵਿੱਚ ਚੱਲੀ ਕਿ ਅਸੀਂ ਇਹਨਾਂ ਦੇ ਮੰਤਰੀਆਂ ਵਿਧਾਇਕਾਂ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤੇ, ਅਸੀਂ ਦਫ਼ਤਰਾਂ 'ਚ NPS, UPS ਦੇ ਬਾਰੇ ਵੀ ਜਾਗਰੂਕ ਕੀਤਾ ਤੇ ਹੁਣ ਆਹ ਮੋਰਚਾ ਉਹਦੀ ਸਿਖਰ ਹੈ। ਤਾਂ ਕੱਲ੍ਹ ਨੂੰ ਪੂਰੇ ਪੰਜਾਬ 'ਚ ਪਹੁੰਚ ਰਹੇ ਮੁਲਾਜ਼ਮਾਂ ਨੇ ਰੈਲੀ ਕਰਕੇ ਇੱਕ ਵੱਡੀ ਪੰਜਾਬ ਪੱਧਰੀ ਮੁੱਖ ਮੰਤਰੀ ਦੇ ਰਿਹਾਇਸ਼ ਵੱਲ ਆਉਣਾ ਹੈ ਤੇ ਉਸ ਰਿਹਾਇਸ਼ ਨੇ ਪੰਜਾਬ ਨੂੰ ਇੱਕ, ਸਰਕਾਰ ਨੂੰ ਇੱਕ ਸੰਘਰਸ਼ੀ ਚੁਣੌਤੀ ਦੇਣੀ ਹੈ ਕਿ ਹੁਣ ਤੁਸੀਂ ਲੰਮਾ ਸਮਾਂ ਇਸ ਮੰਗ ਨੂੰ ਲਟਕਾ ਕੇ ਨਹੀਂ ਰੱਖ ਸਕਦੇ। ਪੰਜਾਬ ਦੇ ਮੁਲਾਜ਼ਮ ਹੁਣ ਰੈਗੂਲਰ ਮੁਲਾਜ਼ਮ, ਕੋਈ ਕੱਚੇ ਅਧਿਆਪਕ ਜਿਨ੍ਹਾਂ ਦੀ ਹਾਲਤ ਤਾਂ ਬਹੁਤ ਮਾੜੀ ਆ ਜਾਂ ਜਿਹੜੇ ਆਊਟਸੋਰਸ ਕੀਤੇ ਹੋਏ ਕੁਛ ਨਹੀਂ, ਇਹ ਜਿਹੜੇ ਰੈਗੂਲਰ ਮੁਲਾਜ਼ਮ ਨੇ, ਪੂਰੀਆਂ ਤਨਖਾਹਾਂ ਲੈਣ ਵਾਲੇ ਮੁਲਾਜ਼ਮ ਨੇ, ਇਹ ਵੀ ਹੁਣ ਤੁਹਾਡੇ ਖਿਲਾਫ ਇਸ ਮੰਗ ਦੇ ਉੱਤੇ ਸੜਕਾਂ ਦੇ ਖਿਲਾਫ ਨੇ। ਤੁਸੀਂ ਆਪਦੀ ਇਹਨਾਂ ਨੂੰ ਜੇਲ੍ਹ ਭੇਜਣਾ ਹੈ, ਤੁਸੀਂ ਇਹਨਾਂ ਤੇ ਲਾਠੀ ਚਾਰਜ ਕਰਨਾ ਹੈ ਜਾਂ ਇਹਨਾਂ ਨੂੰ ਕੀ ਇਹਨਾਂ ਦੇ ਨਾਲ ਵਤੀਰਾ ਕਰਨਾ ਹੈ ਜਾਂ ਜੋ ਅਸਲ ਤਰੀਕਾ ਬਣਦਾ ਕਿ ਤੁਸੀਂ ਨੋਟੀਫਿਕੇਸ਼ਨ ਲਾਗੂ ਕਰੋ, ਉਹਦਾ ਅਸੀਂ ਜਵਾਬ ਲੈਣ ਕੱਲ੍ਹ ਸੰਗਰੂਰ 'ਚ ਪਹੁੰਚ ਰਹੇ ਹਾਂ। ਵੱਡੀਆਂ ਤਿਆਰੀਆਂ ਉਹ 'ਚ ਪੰਜਾਬ 'ਚ ਚੱਲ ਰਹੀਆਂ।